ਗੁਰੂ ਪਿਆਰੀ,
ਪਿਆਰੀ
ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ,
ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਸਤਿਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ
ਸਤਿਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ।
ਲੋਕ ਭਲਾਈ ਦੇ ਕਾਰਜ ਕਰਦਿਆਂ ਦੀਨ ਬੰਧੂ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ
ਭਲਾਈ ਦੇ ਕਾਰਜ ਕਰਦਿਆਂ ਦੀਨ ਬੰਧੂ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ
ਅੱਜ ਦਿੱਲੀ ਵੱਲ ਨੂੰ ਚਾਲੇ ਪਾਏ ਨੇ।
ਦਿੱਲੀ ਵੱਲ ਨੂੰ ਚਾਲੇ ਪਾਏ ਨੇ।
ਦਿੱਲੀ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਸਤਿਗੁਰੂ ਮਹਾਰਾਜ ਇੱਕ ਪਿੰਡ ਦੇ ਵਿੱਚ ਡੇਰਾ ਲਾਉਣਾ ਕਰਨਾ ਡੇਰਾ ਲਾਉਣਾ ਕਰਦੇ ਨੇ।
ਦਿੱਲੀ ਜਾਂਦਿਆਂ ਰਸਤੇ ਦੇ ਵਿੱਚ ਸਤਿਗੁਰੂ ਮਹਾਰਾਜ ਇੱਕ ਪਿੰਡ ਦੇ ਵਿੱਚ ਡੇਰਾ ਲਾਉਣਾ ਕਰਨ ਡੇਰਾ ਲਾਉਣਾ ਕਰਦੇ ਨੇ।
ਸਤਿਗੁਰੂ ਮਹਾਰਾਜ ਨਗਰ ਦੇ ਵਿੱਚ ਡੇਰਾ ਲਾਉਂਦੇ ਨੇ, ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ।
ਸਤਿਗੁਰੂ ਮਹਾਰਾਜ ਨਗਰ ਦੇ ਵਿੱਚ ਡੇਰਾ ਲਾਉਂਦੇ ਨੇ, ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ।
ਇੱਕ ਲਾਲ ਚੰਦ ਨਾਮ ਦਾ ਬ੍ਰਾਹਮਣ ਜਦ ਡੇਰੇ ਦੇ ਸਾਹਮਣੇ ਦੀ ਲੰਘਦਾ ਹੈ ਤਾਂ ਵੇਖਦਾ ਹੈ ਬੜੀ ਸਾਜ ਸੱਜਾ ਕੀਤੀ ਹੋਈ ਹੈ।
ਇੱਕ ਲਾਲ ਚੰਦ ਨਾਮ ਦਾ ਬ੍ਰਾਹਮਣ ਦੇ ਸਾਹਮਣੇ ਦੀ ਲੰਘਦਾ ਹੈ ਤਾਂ ਵੇਖਦਾ ਹੈ ਬੜੀ ਸਾਜ ਸੱਜਾ ਕੀਤੀ ਹੋਈ ਹੈ।
ਸੇਵਾਦਾਰਾਂ ਨੂੰ ਪੁੱਛਣ ਲੱਗਿਆ ਕਿ ਇੱਥੇ ਕਿਹੜਾ ਰਾਜਕੁਮਾਰ ਆਇਆ ਹੈ ਭਾਈ,
ਸੇਵਾਦਾਰਾਂ ਨੂੰ ਪੁੱਛਣ ਲੱਗਿਆ ਕਿ ਇੱਥੇ ਕਿਹੜਾ ਰਾਜਕੁਮਾਰ ਆਇਆ ਹੈ ਭਾਈ,
ਕਿਸ ਰਾਜਕੁਮਾਰ ਦਾ ਡੇਰਾ ਹੈ?
ਰਾਜਕੁਮਾਰ ਦਾ ਡੇਰਾ ਹੈ?
ਤਾਂ ਸੇਵਾਦਾਰ ਕਹਿਣ ਲੱਗੇ, ਪੰਡਿਤ ਜੀ, ਇੱਥੇ ਕੋਈ ਰਾਜਕੁਮਾਰ ਨਹੀਂ, ਇਹ ਤਾਂ ਸਾਡੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਨੇ।
ਸੇਵਾਦਾਰ ਕਹਿਣ ਲੱਗੇ, ਪੰਡਿਤ ਜੀ, ਇੱਥੇ ਕੋਈ ਰਾਜਕੁਮਾਰ ਨਹੀਂ, ਇਹ ਤਾਂ ਸਾਡੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਨੇ।
ਉਹ ਪੰਡਤ ਬੜਾ ਅਹੰਕਾਰ ਹੈ ਇਸ ਨੂੰ ਆਪਣੀ ਵਿੱਦਿਆ ਦਾ।
ਪੰਡਤ ਬੜਾ ਅਹੰਕਾਰ ਹੈ ਇਸ ਨੂੰ ਆਪਣੀ ਵਿੱਦਿਆ ਦਾ।
ਆਖਣ ਲੱਗਿਆ, ਐਡਾ ਵੱਡਾ ਨਾਂ ਹਰ ਵੀ ਤੇ ਕ੍ਰਿਸ਼ਨ ਵੀ।
ਆਖਣ ਲੱਗਿਆ, ਐਡਾ ਵੱਡਾ ਨਾਂ ਹਰ ਵੀ ਤੇ ਕ੍ਰਿਸ਼ਨ ਵੀ।
ਕ੍ਰਿਸ਼ਨ ਜੀ ਮਹਾਰਾਜ ਤਾਂ ਬ੍ਰਹਮ ਗਿਆਨੀ ਸਨ,
ਕ੍ਰਿਸ਼ਨ ਜੀ ਮਹਾਰਾਜ ਬ੍ਰਹਮ ਗਿਆਨੀ ਸਨ,
ਬ੍ਰਹਮ ਗਿਆਨੀ ਸਨ। ਉਹਨਾਂ ਨੇ ਮਹਾਨ ਗੀਤਾ ਰਚ ਦਿੱਤੀ ਆਪਣੇ ਕਰ ਕਮਲਾਂ ਦੇ ਨਾਲ।
ਮਹਾਨ ਗੀਤਾ ਰਚ ਦਿੱਤੀ ਆਪਣੇ ਕਰ ਕਮਲਾਂ ਦੇ ਨਾਲ।
ਤੇ ਤੁਹਾਡਾ ਗੁਰੂ ਹਰਿ ਕ੍ਰਿਸ਼ਨ ਹੈ, ਕੀ ਮੈਨੂੰ ਇਹ ਗੀਤਾ ਦੇ ਅਰਥ ਕਰਕੇ ਸੁਣਾ ਸਕਦਾ ਹੈ?
ਤੇ ਤੁਹਾਡਾ ਗੁਰੂ ਹਰਿ ਕ੍ਰਿਸ਼ਨ ਹੈ, ਮੈਨੂੰ ਇਹ ਗੀਤਾ ਦੇ ਅਰਥ ਸੁਣਾ ਸਕਦਾ ਹੈ?
ਜਦ ਸੇਵਾਦਾਰਾਂ ਨੂੰ ਪੰਡਤ ਨੇ ਇਸ ਤਰ੍ਹਾਂ ਦੇ ਬਚਨ ਕੀਤੇ ਤਾਂ ਉਹ ਸੇਵਾਦਾਰ ਉਸ ਪੰਡਤ ਨੂੰ ਲੈ ਕੇ ਸਤਿਗੁਰੂ ਪਾਸ ਪਹੁੰਚ ਜਾਂਦੇ ਨੇ।
ਜਦ ਸੇਵਾਦਾਰਾਂ ਨੂੰ ਪੰਡਤ ਨੇ ਇਸ ਤਰ੍ਹਾਂ ਦੇ ਬਚਨ ਕੀਤੇ ਤਾਂ ਉਹ ਸੇਵਾਦਾਰ ਉਸ ਪੰਡਤ ਨੂੰ ਲੈ ਕੇ ਸਤਿਗੁਰੂ ਪਾਸ ਪਹੁੰਚ ਜਾਂਦੇ ਨੇ।
ਉਸ ਪੰਡਤ ਨੇ ਮਹਾਰਾਜ ਜੀਆਂ ਨੂੰ ਬਚਨ ਕੀਤਾ, ਆਖਣ ਲੱਗਿਆ, ਤੁਹਾਡਾ ਨਾਮ ਹਰਿ ਕ੍ਰਿਸ਼ਨ ਹੈ ਤੇ ਕ੍ਰਿਸ਼ਨ ਜੀ ਇਤਨੇ ਵੱਡੇ ਮਹਾਪੁਰਸ਼, ਇਤਨੇ ਵੱਡੇ ਗਿਆਨੀ ਭਗਵਾਨ ਨੇ, ਜਿਨ੍ਹਾਂ ਨੇ ਗੀਤਾ ਰਚ ਦਿੱਤੀ, ਤੇ ਤੁਸੀਂ ਮੈਨੂੰ ਗੀਤਾ ਦੇ ਕੁਝ ਸ਼ਲੋਕਾਂ ਦੇ ਅਰਥ ਹੀ ਸੁਣਾ ਦਿਓ।
ਮਹਾਰਾਜ ਜੀਆਂ ਨੂੰ ਬਚਨ ਕੀਤਾ, ਆਖਣ ਲੱਗਿਆ, ਤੁਹਾਡਾ ਨਾਮ ਹਰਿ ਕ੍ਰਿਸ਼ਨ ਹੈ ਤੇ ਕ੍ਰਿਸ਼ਨ ਜੀ ਇਤਨੇ ਵੱਡੇ ਮਹਾਪੁਰਸ਼, ਇਤਨੇ ਵੱਡੇ ਗਿਆਨੀ ਭਗਵਾਨ ਨੇ, ਜਿਨ੍ਹਾਂ ਨੇ ਗੀਤਾ ਰਚ ਦਿੱਤੀ, ਤੇ ਤੁਸੀਂ ਮੈਨੂੰ ਗੀਤਾ ਦੇ ਕੁਝ ਸ਼ਲੋਕਾਂ ਦੇ ਅਰਥ ਹੀ ਸੁਣਾ ਦਿਓ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਜੇ ਤੁਸੀਂ ਸ਼ਾਸਤਰ ਸ਼ਾਸਤਰਾਰਥ ਕਰਨਾ ਹੈ ਤੇ ਸਾਡੇ ਨਾਲ ਕਿਸੇ ਵਿਹਲੇ ਸਮੇਂ ਸ਼ਾਸਤਰਾਰਥ ਕਰ ਲਿਓ।
ਮਹਾਰਾਜ ਕਹਿਣ ਲੱਗੇ, ਭਾਈ ਜੇ ਤੁਸੀਂ ਸ਼ਾਸਤਰ ਸ਼ਾਸਤਰਾਰਥ ਕਰਨਾ ਹੈ ਤੇ ਸਾਡੇ ਨਾਲ ਕਿਸੇ ਵਿਹਲੇ ਸਮੇਂ ਸ਼ਾਸਤਰਾਰਥ ਕਰ ਲਿਓ।
ਤੁਸੀਂ ਇਸ ਤਰ੍ਹਾਂ ਕਰੋ, ਨਗਰ ਦੇ ਵਿੱਚੋਂ ਜੋ ਵੀ ਤੁਹਾਨੂੰ ਦਿਸਦਾ ਹੈ, ਜਿਸ ਨੂੰ ਵੀ ਤੁਸੀਂ ਸਮਝਦੇ ਹੋ, ਉਸ ਤੋਂ ਸ਼ਾਸਤਰਾਰਥ ਕਰਵਾ ਦਿੰਦੇ ਹਾਂ।
ਤੁਸੀਂ ਇਸ ਤਰ੍ਹਾਂ ਕਰੋ, ਨਗਰ ਦੇ ਵਿੱਚੋਂ ਜੋ ਵੀ ਤੁਹਾਨੂੰ ਦਿਸਦਾ ਹੈ, ਜਿਸ ਨੂੰ ਵੀ ਤੁਸੀਂ ਸਮਝਦੇ ਹੋ, ਉਸ ਤੋਂ ਸ਼ਾਸਤਰਾਰਥ ਕਰਵਾ ਦਿੰਦੇ ਹਾਂ।
ਭਾਈ ਜਾਓ, ਨਗਰ ਦੇ ਵਿੱਚੋਂ ਕਿਸੇ ਨੂੰ ਵੀ ਲੈ ਆਓ, ਜੋ ਤੁਹਾਨੂੰ ਲੱਗਦਾ ਹੈ ਇਸ ਤੋਂ ਅਰਥ ਕਰਵਾਉਣੇ ਚਾਹੀਦੇ ਨੇ, ਉਸ ਨੂੰ ਲਿਆ ਕੇ ਇੱਥੇ ਡੇਰੇ ਵਿੱਚ ਲੈ ਆਓ, ਹੁਣੇ ਹੀ ਤੁਹਾਨੂੰ ਸ਼ਾਸਤਰਾਰਥ ਕਰਵਾ ਦਿੰਦੇ ਹਾਂ।
ਭਾਈ ਜਾਓ, ਨਗਰ ਦੇ ਵਿੱਚੋਂ ਕਿਸੇ ਨੂੰ ਵੀ ਲੈ ਆਓ, ਲੱਗਦਾ ਹੈ ਇਸ ਤੋਂ ਚਾਹੀਦੇ ਨੇ, ਉਸ ਨੂੰ ਲਿਆ ਕੇ ਇੱਥੇ ਡੇਰੇ ਵਿੱਚ ਲੈ ਆਓ, ਹੁਣੇ ਹੀ ਤੁਹਾਨੂੰ ਸ਼ਾਸਤਰਾਰਥ ਕਰਵਾ ਦਿੰਦੇ ਹਾਂ।
ਪੰਡਤ ਨੂੰ ਵਿੱਦਿਆ ਦਾ ਬੜਾ ਅਹੰਕਾਰ ਹੈ।
ਵਿੱਦਿਆ ਦਾ ਬੜਾ ਅਹੰਕਾਰ ਹੈ।
ਅਹੰਕਾਰ ਦੇ ਵਿੱਚ ਭਰਿਆ ਹੋਇਆ ਨਗਰ ਦੇ ਵਿੱਚ ਜਾਂਦਾ ਹੈ।
ਅਹੰਕਾਰ ਦੇ ਵਿੱਚ ਭਰਿਆ ਹੋਇਆ ਨਗਰ ਦੇ ਵਿੱਚ ਜਾਂਦਾ ਹੈ।
ਸਤਿਗੁਰਾਂ ਨੂੰ ਨੀਚਾ ਦਿਖਾਉਣ ਦੀ ਨੀਅਤ ਦੇ ਨਾਲ ਉੱਥੋਂ ਇੱਕ
ਸਤਿਗੁਰਾਂ ਨੂੰ ਨੀਚਾ ਦਿਖਾਉਣ ਦੀ ਨੀਅਤ ਦੇ ਨਾਲ ਉੱਥੋਂ ਇੱਕ
ਭੁਜੰਗ ਝਿਉਰ ਨੂੰ ਫੜ ਲਿਆਉਂਦਾ ਹੈ।
ਝਿਉਰ ਨੂੰ ਫੜ ਲਿਆਉਂਦਾ ਹੈ।
ਇਹ ਝਿਉਰ ਨਿਪਟ ਮੂਰਖ, ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ।
ਝਿਉਰ ਮੂਰਖ, ਚੰਗੀ ਤਰ੍ਹਾਂ ਬੋਲ ਵੀ ਨਹੀਂ ਸਕਦਾ।
ਲਿਆ ਕੇ ਸਤਿਗੁਰੂ ਮਹਾਰਾਜ ਦੇ ਸਾਹਮਣੇ ਖੜਾ ਕਰ ਦਿੰਦਾ ਹੈ।
ਲਿਆ ਕੇ ਸਤਿਗੁਰੂ ਮਹਾਰਾਜ ਦੇ ਸਾਹਮਣੇ ਖੜਾ ਕਰ ਦਿੰਦਾ ਹੈ।
ਲਓ ਸਤਿਗੁਰੂ ਮਹਾਰਾਜ, ਆਪ ਜੀ ਇਸ ਤੋਂ ਗੀਤਾ ਦੇ ਅਰਥ ਕਰਵਾ ਦੇਵੋ।
ਸਤਿਗੁਰੂ ਮਹਾਰਾਜ, ਆਪ ਜੀ ਇਸ ਤੋਂ ਗੀਤਾ ਦੇ ਅਰਥ ਕਰਵਾ ਦੇਵੋ।
ਸਤਿਗੁਰੂ ਪਾਤਸ਼ਾਹ ਨੇ ਉਸ ਝਿਉਰ ਨੂੰ ਆਪਣੇ ਕੋਲ ਬਿਠਾਇਆ,
ਸਤਿਗੁਰੂ ਪਾਤਸ਼ਾਹ ਨੇ ਉਸ ਝਿਉਰ ਨੂੰ ਆਪਣੇ ਕੋਲ ਬਿਠਾਇਆ,
ਸੀਸ ਦੇ ਉੱਤੇ ਹੱਥ ਫੇਰਿਆ ਤੇ ਗਿਆਨ ਦੇ ਚਕਸ਼ੂ ਖੁੱਲ ਗਏ ਇਸ ਝਿਉਰ ਦੇ।
ਸੀਸ ਦੇ ਉੱਤੇ ਹੱਥ ਫੇਰਿਆ ਗਿਆਨ ਦੇ ਚਕਸ਼ੂ ਖੁੱਲ ਗਏ ਇਸ ਝਿਉਰ ਦੇ।
ਬੇਸ਼ੱਕ ਚੰਗੀ ਤਰ੍ਹਾਂ ਬੋਲ ਨਹੀਂ ਪਾਉਂਦਾ, ਜਦ ਸਤਿਗੁਰੂ ਮਹਾਰਾਜ ਦੀ ਮਿਹਰ ਦ੍ਰਿਸ਼ਟੀ ਪਈ ਤਾਂ ਗਿਆਨ ਦੇ ਚਕਸ਼ੂ ਖੁੱਲ ਗਏ ਤੇ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਉਸ ਪੰਡਤ ਨੂੰ, ਲਓ ਪੰਡਤ ਜੀ, ਇਸ ਕੋਲੋਂ ਜੋ ਮਰਜ਼ੀ ਅਰਥ ਕਰਵਾ ਲਵੋ, ਜਿੱਥੋਂ ਮਰਜ਼ੀ ਇਸ ਕੋਲੋਂ ਪ੍ਰਸ਼ਨ ਪੁੱਛ ਲਵੋ, ਗੀਤਾ ਦੇ ਅਰਥ ਕਰਵਾਉਣੇ ਨੇ, ਸੰਪੂਰਨ ਗੀਤਾ ਦੇ ਅਰਥ ਵੀ ਕਰ ਦੇਵੇਗਾ।
ਨਹੀਂ ਪਾਉਂਦਾ। ਜਦ ਸਤਿਗੁਰੂ ਮਹਾਰਾਜ ਦੀ ਮਿਹਰ ਦ੍ਰਿਸ਼ਟੀ ਪਈ ਤਾਂ ਗਿਆਨ ਦੇ ਚਕਸ਼ੂ ਖੁੱਲ ਗਏ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਉਸ ਪੰਡਤ ਜੀ, ਮਰਜ਼ੀ ਅਰਥ ਕਰਵਾ ਲਓ, ਮਰਜ਼ੀ ਇਸ ਕੋਲੋਂ ਪ੍ਰਸ਼ਨ ਪੁੱਛ ਲਵੋ, ਗੀਤਾ ਦੇ ਅਰਥ ਕਰਵਾਉਣੇ ਨੇ, ਸੰਪੂਰਨ ਗੀਤਾ ਦੇ ਅਰਥ ਵੀ ਕਰ ਦੇਵੇਗਾ।
ਪੰਡਤ
ਪੰਡਤ
ਉਸ ਝਿਉਰ ਦੇ ਵੱਲ ਵੇਖਦਾ ਹੈ ਤੇ ਪ੍ਰਸ਼ਨ ਪੁੱਛਦਾ ਹੈ।
ਉਸ ਝਿਉਰ ਦੇ ਵੱਲ ਵੇਖਦਾ ਹੈ ਤੇ ਪ੍ਰਸ਼ਨ ਪੁੱਛਦਾ ਹੈ।
ਅੱਜ ਉਹ ਝਿਉਰ ਜੋ ਚੰਗੀ ਤਰ੍ਹਾਂ ਬੋਲ ਵੀ ਨਹੀਂ ਪਾਉਂਦਾ, ਗੀਤਾ ਦੇ ਐਸੇ ਅਰਥ ਕਰ ਰਿਹਾ ਹੈ ਕਿ ਪੰਡਤ ਵੀ ਸ਼ਰਮਿੰਦਾ ਹੋਈ ਜਾ ਰਿਹਾ ਹੈ।
ਝਿਉਰ ਜੋ ਚੰਗੀ ਤਰ੍ਹਾਂ ਬੋਲ ਵੀ ਨਹੀਂ ਪਾਉਂਦਾ, ਗੀਤਾ ਦੇ ਐਸੇ ਅਰਥ ਕਰ ਰਿਹਾ ਹੈ ਕਿ ਪੰਡਤ ਵੀ ਸ਼ਰਮਿੰਦਾ ਹੋਈ ਜਾ ਰਿਹਾ ਹੈ।
ਬੜੇ ਵਿਸਥਾਰ ਦੇ ਨਾਲ ਪੰਡਤ ਦੇ ਸਵਾਲਾਂ ਦੇ ਜਵਾਬ ਦਿੱਤੇ ਇਸ ਝਿਉਰ ਨੇ।
ਵਿਸਥਾਰ ਦੇ ਨਾਲ ਪੰਡਤ ਦੇ ਸਵਾਲਾਂ ਦੇ ਜਵਾਬ ਦਿੱਤੇ ਇਸ ਝਿਉਰ ਨੇ।
ਪੰਡਤ ਸਾਰੇ ਸ਼ਾਸਤਰਾਰਥ ਕਰਦਾ ਜਾ ਰਿਹਾ ਹੈ, ਪ੍ਰਸ਼ਨ ਪੁੱਛਦਾ ਰਿਹਾ ਜਾ ਰਿਹਾ ਹੈ ਤੇ ਇਹ ਝਿਉਰ ਜਵਾਬ ਦਿੰਦਾ ਜਾ ਰਿਹਾ ਹੈ।
ਪੰਡਤ ਅਰਥ ਕਰਦਾ ਜਾ ਰਿਹਾ ਹੈ, ਪੁੱਛਦਾ ਜਾ ਰਿਹਾ ਹੈ ਤੇ ਇਹ ਝਿਉਰ ਜਵਾਬ ਦਿੰਦਾ ਜਾ ਰਿਹਾ ਹੈ।
ਬੜਾ ਸ਼ਰਮਿੰਦਾ ਹੋਇਆ ਪੰਡਤ ਤੇ ਸਤਿਗੁਰਾਂ ਦੇ ਚਰਨੀ ਲੱਗ ਜਾਂਦਾ ਹੈ।
ਸ਼ਰਮਿੰਦਾ ਹੋਇਆ ਪੰਡਤ ਸਤਿਗੁਰਾਂ ਦੇ ਚਰਨੀ ਲੱਗ ਜਾਂਦਾ ਹੈ।
ਸਤਿਗੁਰੂ ਪਾਤਸ਼ਾਹ, ਮੈਨੂੰ ਖਿਮਾ ਕਰ ਦਿਓ,
ਸਤਿਗੁਰੂ ਪਾਤਸ਼ਾਹ, ਮੈਨੂੰ ਖਿਮਾ ਕਰ ਦਿਓ,
ਮੈਂ ਅਹੰਕਾਰ ਦੇ ਵਿੱਚ ਆ ਕੇ ਤੁਹਾਨੂੰ ਮੰਦੇ ਬਚਨ ਬੋਲ ਗਿਆ।
ਅਹੰਕਾਰ ਦੇ ਵਿੱਚ ਆ ਕੇ ਤੁਹਾਨੂੰ ਮੰਦੇ ਬਚਨ ਬੋਲ ਗਿਆ।
ਮੈਨੂੰ ਖਿਮਾ ਕਰ ਦਿਓ।
ਮੈਨੂੰ ਖਿਮਾ ਕਰ ਦਿਓ।
ਪੰਡਿਤ ਦਾ ਅਹੰਕਾਰ ਟੁੱਟ ਗਿਆ।
ਪੰਡਤ ਦਾ ਅਹੰਕਾਰ ਟੁੱਟ ਗਿਆ।
ਸਤਿਗੁਰਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉਸ ਪੰਡਿਤ ਦੇ ਸਿਰ ਤੇ ਹੱਥ ਰੱਖਿਆ, ਕੋਈ ਗੱਲ ਨਹੀਂ ਭਾਈ, ਇਹ ਵਿੱਦਿਆ ਦਾ ਅਹੰਕਾਰ ਨਹੀਂ ਕਰਨਾ, ਵਿੱਦਿਆ ਤਾਂ ਸਾਨੂੰ ਨਿਮਰਤਾ ਸਿਖਾਉਂਦੀ ਹੈ।
ਸਤਿਗੁਰਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪੰਡਤ ਦੇ ਸਿਰ ਤੇ ਹੱਥ ਰੱਖਿਆ, ਕੋਈ ਗੱਲ ਨਹੀਂ ਭਾਈ, ਇਹ ਵਿੱਦਿਆ ਦਾ ਅਹੰਕਾਰ ਨਹੀਂ ਕਰਨਾ, ਵਿੱਦਿਆ ਤਾਂ ਸਾਨੂੰ ਨਿਮਰਤਾ ਸਿਖਾਉਂਦੀ ਹੈ।
ਮਨ ਦਾ ਗਰਬ ਤਿਆਗ ਕੇ ਸਿਮਰਨ ਕਰਿਆ ਕਰੋ ਭਾਈ, ਲੋਕਾਂ ਦਾ ਭਲਾ ਕਰੋ।
ਮਨ ਦਾ ਗਰਬ ਤਿਆਗ ਕੇ ਸਿਮਰਨ ਕਰਿਆ ਕਰੋ ਭਾਈ, ਲੋਕਾਂ ਦਾ ਭਲਾ ਕਰੋ।
ਇਹ ਵਿੱਦਿਆ ਵੰਡਿਆਂ ਘਟਦੀ ਨਹੀਂ।
ਵਿੱਦਿਆ ਵੰਡਿਆਂ ਘਟਦੀ ਨਹੀਂ,
ਵਿੱਦਿਆ ਲੋਕਾਂ ਦੇ ਵਿੱਚ ਵੰਡਣ ਦੇ ਨਾਲ ਵਿੱਦਿਆ ਦੇ ਵਿੱਚ ਵਾਧਾ ਹੁੰਦਾ ਹੈ, ਘਟਦੀ ਨਹੀਂ ਭਾਈ।
ਵਿੱਦਿਆ ਲੋਕਾਂ ਦੇ ਵਿੱਚ ਵੰਡਣ ਦੇ ਨਾਲ ਵਿੱਦਿਆ ਦੇ ਵਿੱਚ ਵਾਧਾ ਹੁੰਦਾ ਹੈ, ਘਟਦੀ ਨਹੀਂ ਭਾਈ।
ਅਹੰਕਾਰ ਕਰਨ ਦੀ ਥਾਂ ਲੁਕਾਈ ਦੀ ਸੇਵਾ ਕਰੋ।
ਅਹੰਕਾਰ ਕਰਨ ਦੀ ਥਾਂ ਲੁਕਾਈ ਦੀ ਸੇਵਾ ਕਰੋ।
ਪੰਡਤ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਿਆ ਅੱਜ ਪਛਤਾ ਰਿਹਾ ਹੈ, ਸਤਿਗੁਰੂ ਮਹਾਰਾਜ ਮੈਨੂੰ ਖਿਮਾ ਕਰ ਦਿਓ,
ਪੰਡਤ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਿਆ ਪਛਤਾ ਰਿਹਾ ਹੈ, ਸਤਿਗੁਰੂ ਮਹਾਰਾਜ ਮੈਨੂੰ ਖਿਮਾ ਕਰ ਦਿਓ।
ਮੈਂ ਆਪ ਜੀਆਂ ਨੂੰ ਕੌੜੇ ਬਚਨ ਬੋਲੇ ਆਪਣੀ ਵਿੱਦਿਆ ਦੇ ਅਹੰਕਾਰ ਦੇ ਵਿੱਚ, ਮੈਂ ਨਿਮਾਣਾ ਮੈਂ ਨਿਤਾਣਾ, ਆਪ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਸਤਿਗੁਰੂ ਪਾਤਸ਼ਾਹ ਮੇਰੇ ਗੁਨਾਹ ਬਖਸ਼ ਲਵੋ, ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਇਸੇ ਤਰ੍ਹਾਂ ਬਣਾਈ ਰੱਖਿਓ।
ਆਪ ਜੀਆਂ ਨੂੰ ਕੌੜੇ ਬਚਨ ਬੋਲੇ ਆਪਣੀ ਵਿੱਦਿਆ ਦੇ ਅਹੰਕਾਰ ਦੇ ਵਿੱਚ, ਮੈਂ ਨਿਮਾਣਾ ਮੈਂ ਨਿਤਾਣਾ, ਆਪ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਸਤਿਗੁਰੂ ਪਾਤਸ਼ਾਹ ਮੇਰੇ ਗੁਨਾਹ ਬਖਸ਼ ਲਵੋ। ਮਿਹਰ ਭਰਿਆ ਹੱਥ ਮੇਰੇ ਸਿਰ ਤੇ ਇਸੇ ਤਰ੍ਹਾਂ ਬਣਾਈ ਰੱਖਿਓ।
ਕੀ ਆਖ ਰਿਹਾ ਹੈ ਪੰਡਿਤ?
ਕੀ ਆਖ ਰਿਹਾ ਹੈ ਪੰਡਿਤ?
ਆਓ ਆਪਾਂ ਵੀ ਪੜ੍ਹ ਲਈਏ ਭਾਈ, ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ ਭਾਈ।
ਆਪਾਂ ਵੀ ਪੜ੍ਹ ਲਈਏ, ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ ਭਾਈ।
ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ। ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ। ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।